ਮੇਰੇ ਐਕਸੀਡੈਂਟ ਹੋਇਆ। ਆਂਹਦਾ, "ਤੂੰ ਇੱਥੇ ਕਰਦਾ?" ਮੈਂ ਕਿਹਾ, "ਮੇਰੇ ਐਕਸੀਡੈਂਟ ਹੋਇਆ ਵਾ ਤੇ ਮੈਂ ਤਾਂ ਪਿਆ ਵਾ।" ਤੇ ਕਹਿੰਦੇ, "ਬਾਹਰ ਨਿਕਲ ਤੂੰ।" 14 ਜਣਿਆਂ ਨੇ ਮੈਨੂੰ ਧੂਹ ਕੇ ਜਿਹੜਾ ਉਹ ਬੱਸ ਤੇ ਖੜਿਆ, ਬੱਸ ਵਿੱਚ ਲੱਦ ਕੇ ਮੁੜ ਕੇ ਪਟਿਆਲਾ ਜੇਲ੍ਹ 'ਚ ਲੈ ਗਏ। ਤੇ ਪਟਿਆਲਾ ਜੇਲ੍ਹ ਦੇ ਵਿੱਚ ਅਸੀਂ ਜਿਹੜੇ ਆ ਉਹ 150 ਦੇ ਲਗਭਗ ਉੱਥੇ ਅਸੀਂ, ਜਿਹੜੇ ਸਾਡੀਆਂ ਮਾਤਾਵਾਂ ਭੈਣਾਂ ਤਰਨਤਾਰਨ ਦੀਆਂ, ਉਹ ਵੀ ਉੱਥੇ ਸੀ, ਅਸੀਂ ਵੀ ਉੱਥੇ ਆ। ਤੇ ਫਿਰ ਉੱਥੇ ਦਾ ਸੁਧਾਰ ਜੇਲ੍ਹ ਦੇ ਵਿੱਚ, ਇੱਕ ਇਹ ਬੜੀ ਤਗੜੀ ਗੱਲ ਆ, ਸਿੱਖਣ ਨੂੰ ਜਿਹੜੀਆਂ ਚੀਜ਼ਾਂ ਮਿਲੀਆਂ, ਜੇਲ੍ਹ ਦੇ ਵਿੱਚ ਐਡਾ ਤਗੜਾ ਸੁਧਾਰ ਕੀਤਾ ਕਿ ਜਿਹੜੀ ਚਾਹ ਆ ਉਹ ਅਸੀਂ ਅਗਲੇ ਦਿਨ ਹੀ ਡੋਲ੍ਹ ਦਿੱਤੀ ਇਹਨਾਂ ਦੀ। ਅਸੀਂ ਕਿਹਾ, "ਇਹ ਚਾਹ ਨਹੀਂ ਪੀਣੀ।" ਦੁਬਾਰਾ ਬਣਾ ਕੇ ਲਿਆਏ। ਦਾਲ ਸਬਜ਼ੀ ਜਿਹੜੀ ਸਪੈਸ਼ਲ ਬਣਦੀ ਸੀ, ਜਿੰਨੀਆਂ ਗਰੇਲਾਂ ਸਾਰਿਆਂ ਨੂੰ ਜਾਲੀਆਂ ਲਵਾਈਆਂ, ਕੰਬਲ ਨਵੇਂ, ਰਜਾਈਆਂ ਨਵੀਆਂ, ਥਾਲੀਆਂ ਨਵੀਆਂ, ਭਾਂਡੇ ਨਵੇਂ, ਸਾਰਾ ਕੁਝ ਇਹਨਾਂ ਸੁਧਾਰ ਕੀਤਾ। ਤੇ ਉੱਥੋਂ ਦੇ ਲੋਕ ਕਹਿੰਦੇ ਸੀ, ਜਿਹੜੇ ਕੈਦੀ ਸੀ, ਕਿ ਕਿਸਾਨ ਵੀਰਾਂ ਨੂੰ ਕਿ ਕਿਸਾਨ ਵੀਰੋ, ਤੁਸੀਂ ਆਏ ਜੇ ਤੇ ਸਾਨੂੰ ਵੀ ਰੋਟੀ ਚੰਗੀ ਮਿਲਣ ਲੱਗ ਪਈ ਆ। ਐਡਾ ਮੰਦਾ ਹਾਲ ਆ ਜੇਲ੍ਹਾਂ ਦੇ ਵਿੱਚ ਕਿ ਰਹਿ ਰੱਬ ਦਾ ਨਾਂ, ਨਜਾਇਜ਼ ਲੋਕ ਬਹੁਤ ਜ਼ਿਆਦੇ ਉੱਥੇ ਰਹਿ ਕੇ ਵੇਖਣ ਨੂੰ ਸਾਨੂੰ ਮਿਲਿਆ। ਤੇ ਅਸੀਂ ਇਹ ਕਹਿੰਦੇ ਆ ਕਿ ਵੇਖੋ, ਜਿਹੜੇ ਨਜਾਇਜ਼ ਉੱਥੇ ਇਹਨਾਂ ਨੇ ਪਰਚੇ ਪਾ ਕੇ ਖੜੇ ਆ, ਉਹਦੇ ਨਾਲ ਨਾਲ ਇਹਨਾਂ ਨੇ ਜਿਹੜਾ ਸਾਡੇ ਤੇ ਜ਼ੁਲਮ ਢਾਇਆ, ਸਾਨੂੰ ਵੀ ਨਜਾਇਜ਼ ਹੀ ਖੜਿਆ। ਤੇ ਅਸੀਂ ਉੱਥੇ ਜਾ ਕੇ ਆਪਣੀ ਆਵਾਜ਼ ਇਹ ਬੁਲੰਦ ਕੀਤੀ ਵੀ ਅਸੀਂ ਕੋਈ ਕੈਦੀ ਨਹੀਂ ਗੇ, ਅਸੀਂ ਕੈਦੀ ਨਹੀਂ ਗੇ, ਅਸੀਂ ਹੈਗੇ ਆ ਸਿਆਸੀ, ਅਸੀਂ ਬੀ ਕੈਟਾਗਰੀ 'ਚ ਆਉਂਦੇ ਆ। ਸਾਨੂੰ ਤੁਸੀਂ ਇਹੋ ਜਿਹਾ ਟ੍ਰੀਟਮੈਂਟ ਨਹੀਂ ਦੇ ਸਕਦੇ। ਸਾਨੂੰ ਤੁਸੀਂ ਵਧੀਆ ਰੋਟੀ ਪਾਣੀ ਦਿਓਗੇ, ਅਸੀਂ ਜਿੱਦਾਂ ਦਾ ਕਹਾਂਗੇ ਉੱਦਾਂ ਦਾ। ਅਖਬਾਰਾਂ ਅਸੀਂ ਲਵਾਈਆਂ, ਸਾਰਾ ਕੁਝ ਕੀਤਾ। ਫਿਰ ਇਹਨਾਂ ਨੇ ਆ 5-6 ਦਿਨ ਰੱਖ ਕੇ ਤੇ ਰਾਤੀ ਅਚਾਨਕ ਇੱਕਦਮ ਹੀ ਜਿਹੜਾ ਵਾ ਉਹ 73 ਬੰਦਿਆਂ ਨੂੰ ਰਿਲੀਜ਼ ਕਰਨ ਦੇ ਆਰਡਰ ਕਰ ਦਿੱਤੇ। ਤੇ 73 ਬੰਦੇ, ਜਿਹਨਾਂ 'ਚ ਭੈਣਾਂ ਵੀ ਸਾਡੀਆਂ ਤਰਨਤਾਰਨ ਦੀਆਂ ਹੈਗੀਆਂ, ਤੇ 73 ਬੰਦੇ ਹੋਰ ਸੀਗੇ ਜਿਹੜੇ ਸਰਵਣ ਸਿੰਘ ਪੰਧੇਰ ਆ, ਮਨਜੀਤ ਰਾਏ ਆ, ਔਰ ਸੁਖਜੀਤ ਸਿੰਘ ਆ, ਦੋ ਝੰਡੇ ਕਾਕਾ ਕੋਟਲਾ, ਉਹ ਸਾਰੇ ਜਿਹੜੇ ਆ ਉਹ ਅਜੇ ਇਹਨਾਂ ਨੇ ਛੱਡੇ ਨਹੀਂ ਗੇ। ਅੱਜ ਸ਼ਾਇਦ ਛੱਡ ਦੇਣਗੇ ਤੇ ਉਹ ਵੀ ਜਿਹੜੇ ਇਹ ਬਾਇੱਜ਼ਤ ਜਿਹੜੀ ਆ ਉਹ ਬਰੀ ਹੋ ਕੇ ਆਉਣਗੇ। ਵੇਖੋ। ਇੱਕ